ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਭ ਤੋਂ ਪਹਿਲਾਂ ਤਾਂ ਸਮੂਹ ਖਾਲਸਾ ਪੰਥ ਜੀ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮਹਾਂਪੁਰਖ, ਅਰਬਾਂ ਖਰਬਾਂ ਤਰਨਾਂ ਦਲ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ, ਸਾਰੇ ਦਲਾਂ ਪੰਥਾਂ ਵੱਲੋਂ ਸਮੂਹ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ। ਤੇ ਪਿਛਲੇ ਦਿਨਾਂ ਤੋਂ ਜੋ ਜਿਹੜਾ ਰੌਲਾ ਭੁੱਚੋ ਵਾਲੇ ਸਾਧ ਨਾਲ ਪੈ ਰਿਹਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਤਾਬਿਆ ਕੁਰਸੀ ਡਾਹ ਕੇ ਬੈਠਾ, ਸਾਰਾ ਪੰਥ ਉਹ ਤੋਂ ਨਾਰਾਜ਼ ਆ। ਉਹ ਮਾਫੀ ਮੰਗੇ। ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਆਪ ਜੀ ਨੂੰ ਦੱਸਣਗੇ ਕਿਵੇਂ ਪੰਥ ਦੇ ਵਿੱਚ ਉਹਨੇ ਪੇਸ਼ ਹੋਣਾ। ਜੇ ਮਾਫੀ ਤਾਂ ਮਿਲੂਗੀ ਜੇ ਪੰਥ 'ਚ ਪੇਸ਼ ਹੋਣੇ। ਬਾਬਾ ਬਲਬੀਰ ਸਿੰਘ ਜੀ ਆਪ ਜੀ ਨੂੰ ਬਚਨ ਕਰਨਗੇ ਜੀ।
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਤੇ ਉੱਥੇ ਹੀ ਅੱਜ ਬਾਬਾ ਰਾਜਾ ਰਾਜ ਸਿੰਘ ਜੀ, ਜਿੱਥੇ ਪਿਛਲੇ ਦਿਨੀਂ ਜਿੱਥੇ ਬਾਬਾ ਸੁਖਦੇਵ ਸਿੰਘ ਭੁੱਚੋ ਵਾਲਿਆਂ ਦੀ ਇਹਨਾਂ ਨੇ ਗੱਲ ਕੀਤੀ ਹੈ, ਤੇ ਜਿਹੜਾ ਕੁਰਸੀ ਤੇ ਬਹਿ ਕੇ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡਾਹੁਣੀ ਜਾਂ ਗੁਰੂ ਸਾਹਿਬ ਦੀ ਬਰਾਬਰੀ ਕਿਤੇ ਵੀ ਕੋਈ ਵੀ ਕਰਦਾ ਹੈ, ਤੇ ਉਹ ਜਿਹੜੀ ਹੈ ਬਹੁਤ ਹੀ ਮੰਦਭਾਗੀ ਹੈ। ਜਿੱਥੇ ਬਾਬਾ ਸੁਖਦੇਵ ਸਿੰਘ ਹੋਰਾਂ ਨੇ ਮੈਨੂੰ ਵੀ ਪਰਸੋਂ ਫੋਨ ਕੀਤਾ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗ ਲਈ ਹੈ ਤੇ ਹੁਣ ਬਾਬਾ ਜੀ ਆਪਣੇ ਵਿਵਾਦ ਜਿਹੜਾ ਆਪਣੇ ਤੁਸੀਂ ਵੀ ਇਹਨੂੰ ਸੈੱਟ ਕਰੋ। ਪਰ ਮੈਨੂੰ ਇਹ ਬਹੁਤਾ ਨਹੀਂ ਸੀ ਪਤਾ ਵੀ ਸ਼ਾਇਦ ਮੰਗ ਲਈ, ਤੁਹਾਡੀ ਆਪਸ 'ਚ ਗੱਲਬਾਤ ਹੋ ਗਈ ਹੋਵੇ, ਮਾਫੀ ਮੰਗ ਲਈ ਹੈ। ਪਰ ਫਿਰ ਵੀ ਜਿੱਥੇ ਜਿਹੜੀ ਮਾਫੀ ਦੀ ਗੱਲ ਹੈ ਤੇ ਇਹ ਜਿਹੜਾ ਗੁਨਾਹ ਹੈ, ਭਾਵੇਂ ਬਾਬਾ ਸੁਖਦੇਵ ਸਿੰਘ ਹੈ ਜਾਂ ਕੋਈ ਵੀ ਸੰਤ ਮਹਾਂਪੁਰਖ ਹੈ, ਉਹ ਗੁਰੂ ਸਾਹਿਬ ਦੇ, ਜਿੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਆ, ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਤੇ ਜਿਹੜਾ ਗੁਰੂ ਸਾਹਿਬ ਅੱਗੇ ਆਪਾਂ ਸੀਸ ਝੁਕਾਉਂਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਦੋਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ ਕੇ ਤੇ ਉਹਨਾਂ ਨੇ ਵੀ ਨਮਸਕਾਰ ਕੀਤੀ। ਤੇ ਆਪਾਂ ਗੁਰੂ ਸਾਹਿਬ ਦੀ ਬਰਾਬਰੀ ਜਿਹੜੀ ਹੈ, ਕੋਈ ਵੀ ਗੁਰਸਿੱਖ ਹੈ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ, ਜੇ ਕੋਈ ਬਜ਼ੁਰਗ ਹੈ ਜਾਂ ਕੋਈ ਉਹਨੂੰ ਤਕਲੀਫ ਹੈ, ਉਹ ਆਪਣੇ ਬਾਹਰ ਆਪਣੇ ਬਹਿ ਸਕਦਾ, ਕਿਤੇ ਹੋਰ ਸਾਈਡ ਤੇ ਬਹਿ ਸਕਦਾ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਜਿਹੜਾ ਕੁਰਸੀ ਡਾਹ ਕੇ ਬਹਿਣਾ, ਉਹ ਬਹੁਤ ਹੀ ਗਲਤ ਹੈ। ਜਾਂ ਤੇ ਬਾਬਾ ਸੁਖਦੇਵ ਸਿੰਘ ਜੀ ਹੋਰਾਂ ਨੇ ਜਿਵੇਂ ਮੇਰੇ ਨਾਲ ਗੱਲ ਕੀਤੀ ਹੈ ਤੇ ਉਹ ਆ ਕੇ ਪੰਥ ਦੇ ਵਿੱਚ ਮਾਫੀ ਮੰਗ ਲੈਣ, ਜਾਂ ਗੁਰੂ ਸਾਹਿਬ ਅੱਗੇ ਆ ਕੇ, ਜਦੋਂ ਤੱਕ ਇਹ ਸਾਰੇ ਆਪਣੇ ਨਿਹੰਗ ਸਿੰਘ ਫੌਜਾਂ ਦੀ ਇਹ ਜਿਹੜੀ ਗੁਰਮਤਾ ਹੈ, ਜਾਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਣ ਜਾ ਕੇ, ਤੇ ਜਾਂ ਜਿਹੜਾ ਦਲ ਪੰਥ ਦੇ ਵਿੱਚ ਆ ਕੇ ਸਾਰੇ ਗੁਰਮਤੇ ਨਾਲ ਹੀ ਉਹ ਮਾਫੀ ਮੰਗ ਲੈਣ। ਤੇ ਇਹ ਜਿਹੜੀ ਗਲਤੀ ਹੈ, ਅਸੀਂ ਕਿਸੇ ਦੇ ਵੀ ਸ਼ਾਨ ਦੇ ਖਿਲਾਫ ਨਹੀਂ ਬੋਲਦੇ। ਜਿਹੜੀ ਨਾਨਕਸਰ ਸੰਪਰਦਾ, ਉਹ ਵੀ ਸਾਡੀ, ਜੇ ਪਿਛਲੇ ਦਿਨੀਂ ਕੋਈ ਜ਼ਰੂਰਤ ਪਈ ਉਹਨਾਂ ਨੂੰ, ਸਾਡੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਨਾਨਕਸਰ ਪਹੁੰਚ ਕੇ ਉਹਨਾਂ ਦਾ ਸਾਥ ਦਿੱਤਾ। ਤੇ ਨਾਨਕਸਰ ਜਿਹੜੇ ਵੱਡੇ ਮਹਾਂਪੁਰਖ ਹੋਏ ਨੇ, ਬਾਬਾ ਈਸ਼ਰ ਸਿੰਘ ਜੀ ਸਤਿਕਾਰਯੋਗ, ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖ, ਸਾਡੇ ਬਾਬਾ ਆਪਣੇ ਕੁੰਦਨ ਸਿੰਘ ਜੀ, ਉੱਥੇ ਹੀ ਆਪਣੇ ਬਾਬਾ ਨਰੈਣ ਸਿੰਘ ਜੀ, ਸਾਰੇ ਬੜੇ ਸਤਿਕਾਰਯੋਗ ਮਹਾਂਪੁਰਖ ਹੋਏ ਨੇ। ਸਾਰੇ ਇਹ ਬੁੱਢਾ ਦਲ ਦੇ ਅੰਮ੍ਰਿਤਧਾਰੀ ਸੀ। ਤੇ ਉਵੇਂ ਹੀ ਜਿਹੜੇ ਬਾਬਾ ਭੁੱਚੋ ਵਾਲੇ ਨੇ, ਬਹੁਤ ਸਿੱਖੀ ਦਾ ਪ੍ਰਚਾਰ ਕਰਦੇ ਨੇ। ਕਈ ਵਾਰੀ ਗਲਤੀਆਂ ਵੀ ਹੋ ਜਾਂਦੀਆਂ ਨੇ ਪ੍ਰਚਾਰ ਤੇ ਪ੍ਰਸਾਰ ਕਰਦਿਆਂ ਤੋਂ। ਤੇ ਨਿਵੇ ਸੋ ਗੌਰਾ ਹੋਏ, ਗੁਰੂ ਸਾਹਿਬ ਅੱਗੇ ਤਾਂ ਆਪਾਂ ਹਮੇਸ਼ਾ ਸਿਰ ਝੁਕਾਉਂਦੇ ਆ, ਤੇ ਉਹਨਾਂ ਨੂੰ ਵੀ ਚਾਹੀਦਾ ਹੈ, ਤੇ ਜੇ ਕੋਈ ਗਲਤੀ ਹੋਈ ਹੈ ਤਾਂ ਉਹਦੀ ਮਾਫੀ ਮੰਗ ਕੇ ਤੇ ਸਾਰਿਆਂ ਦੇ ਆਪਣੇ ਜਿਹੜਾ ਸੁਰਖਰੂ ਹੋਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਇਕੱਲੇ ਉਹ ਹੀ ਨਹੀਂ, ਹੋਰ ਵੀ ਅੱਜ ਕੱਲ੍ਹ ਦੇਖਿਆ ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਕੁਰਸੀਆਂ ਲਾਉਣ ਲੱਗ ਪਏ ਨੇ। ਉਹ ਜਿਹੜਾ ਇਹ ਰੁਝਾਨ ਬਹੁਤ ਹੀ ਦੁਖਦਾਈ ਤੇ ਮਰਿਆਦਾ ਦੇ ਉਲਟ ਹੈ, ਇਹਦੇ ਤੋਂ ਬਚਣਾ ਚਾਹੀਦਾ ਹੈ। ਤੇ ਬਾਬਾ ਸੁਖਦੇਵ ਸਿੰਘ ਹੋਰੀ ਜਿਹੜੇ ਹੈ, ਉਹ ਆਪਦੇ ਆਪਣੇ, ਮੈਂ ਵੀ ਇਹਨਾਂ ਨਾਲ ਵੀ ਗੱਲ ਕੀਤੀ ਹੈ, ਆਪਾਂ ਆਪਸੀ ਪ੍ਰੇਮ ਪਿਆਰ ਵਧਾਉਣਾ ਹੈ, ਘਟਾਉਣਾ ਨਹੀਂ। ਬਾਬਾ ਰਾਜਾ ਰਾਜ ਸਿੰਘ ਹੋਰੀ ਵੀ ਬਹੁਤ ਸੁਲਝੇ ਹੋਏ ਨੇ, ਇਹਨਾਂ ਨੂੰ ਵੀ ਤੇ ਉਹਨਾਂ ਨੇ ਵੀ ਮੈਨੂੰ ਕਿਹਾ ਸੀ ਬਾਬਾ ਸੁਖਦੇਵ ਸਿੰਘ ਹੋਰਾਂ ਨੇ, ਤੁਸੀਂ ਸਾਰਿਆਂ ਨਾਲ ਬਚਨ ਬਾਬਾ ਜੀ ਕਰਕੇ ਤੇ ਜਿਹੜਾ ਇਹਨੂੰ ਆਪਣੇ ਮਸਲੇ ਨੂੰ ਆਪਾਂ ਜ਼ਰੂਰ ਸੁਲਝਾਉਣਾ ਹੈ। ਉੱਥੇ ਹੀ ਬਾਬਾ ਜਿਹੜੇ ਨੇ ਗੁਰਜੀਤ ਸਿੰਘ ਨਾਨਕਸਰ ਵਾਲੇ, ਬਾਬਾ ਘਾਲਾ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਨਾਲ ਵੀ ਜਿਹੜਾ ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਤੇ ਬਾਬਾ ਜੀ, ਇਹ ਮਸਲੇ ਨੂੰ ਆਪਾਂ ਜ਼ਰੂਰ ਸੁਲਝਾਈਏ। ਤੇ ਬਾਬਾ ਸੁਖਦੇਵ ਸਿੰਘ ਜਿਹੜੇ ਨੇ, ਉਹ ਜ਼ਰੂਰ ਆਪਣੀ ਜਿਹੜੀ ਹੈ ਖਿਮਾ ਜਾਚਨਾ ਕਰਵਾ ਕੇ ਤੇ ਜਿਹੜੀ ਭੁੱਲ ਬਖਸ਼ਾ ਕੇ ਤੇ ਆਪਣਾ ਸੁਰਖਰੂ ਹੋਣ ਤੇ ਇਹ ਮਸਲਾ ਜਿਹੜਾ ਸ਼ਾਂਤ ਹੋਵੇ। ਤੇ ਨਹੀਂ ਤੇ ਫੇਰ ਆਪਣੇ ਜਿਹੜਾ ਉੱਭਰਦਾ ਰਹਿੰਦਾ, ਉਹ ਆਪਣੇ ਚੰਗਾ ਨਹੀਂ ਲੱਗਦਾ। ਆਪਾਂ ਕਿਸੇ ਦੇ ਵੀ ਮਹਾਂਪੁਰਖ ਦੇ ਸ਼ਾਨ ਦੇ ਖਿਲਾਫ, ਨਿਹੰਗ ਸਿੰਘ ਬਹੁਤ ਸਿਆਣੇ ਨੇ, ਐਦਾਂ ਨਹੀਂ ਕੋਈ ਬੋਲਦੇ ਖਿਲਾਫ, ਪਰ ਜਦੋਂ ਕੋਈ ਮਰਿਆਦਾ ਦੀ ਗੱਲ ਆਉਂਦੀ ਹੈ, ਉਦੋਂ ਜ਼ਰੂਰ ਬੋਲਣਾ ਪੈਂਦਾ, ਕਿਉਂਕਿ ਨਿਹੰਗ ਸਿੰਘ ਫੌਜਾਂ ਜਿਹੜੀਆਂ ਮਰਿਆਦਾ ਦੇ ਅਨੁਸਾਰ ਹੀ ਚੱਲਦੀਆਂ ਨੇ। ਸੋ ਸਾਰੇ ਬਹੁਤ ਹੀ ਆਪਾਂ ਮਿਲ ਕੇ ਮਹਾਂਪੁਰਖਾਂ ਨੂੰ ਜਿਹੜੇ ਹੋਰ ਨੇ ਉਹ ਕਹਿ ਕੇ ਤੇ ਬਾਬਾ ਸੁਖਦੇਵ ਸਿੰਘ ਹੋਰਾਂ ਨੂੰ ਵੀ ਕਹਾਂਗੇ, ਤੁਸੀਂ ਵੀ ਆ ਕੇ ਜਿਹੜੇ ਹੈ, ਜਿੱਥੇ ਵੀ ਤੁਸੀਂ ਜਾਂਦੇ ਹੀ ਰਹਿੰਦੇ ਹੋ ਪ੍ਰੋਗਰਾਮਾਂ 'ਚ, ਭਾਵੇਂ ਅਕਾਲ ਤਖਤ ਸਾਹਿਬ ਤੇ ਭਾਵੇਂ ਆ ਕੇ ਦਲ ਪੰਥ ਜਿੱਥੇ ਬੁੱਢਾ ਦਲ ਦਾ ਵੀ ਹੈੱਡਕੁਆਟਰ ਹੈ, ਉੱਥੇ ਵੀ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ ਤੇ ਉੱਥੇ ਅਰਦਾਸ ਬੇਨਤੀ ਕਰਕੇ ਤੇ ਆਪਦਾ ਸੈੱਟ ਕਰ ਲਾਂਗੇ। ਆਪਾਂ ਇਹ ਮਸਲੇ ਨੂੰ ਉਲਝਾਉਣਾ ਨਹੀਂ ਚਾਹੁੰਦੇ। ਆਪਾਂ ਸਾਰੇ ਆਪਸੀ ਪ੍ਰੇਮ ਪਿਆਰ ਜਿਹੜਾ, ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਰੱਖਣ।
ਪ੍ਰੇਮ ਪਿਆਰ ਆਪਣਾ ਬਣਿਆ ਰਵੇ ਮਹਾਂਪੁਰਖਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਨੇ ਸਪਸ਼ਟ ਕਹਿ ਦਿੱਤਾ ਵੀ ਜਿੰਨਾ ਚਿਰ ਪੰਥ ਦੇ ਵਿੱਚ ਪੇਸ਼ ਨਹੀਂ ਹੁੰਦੇ, ਚਾਹੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ, ਚਾਹੇ ਪੰਥ ਬੁੱਢਾ ਦਲ, ਤਰਨੇ ਦਲ ਨੇ, ਉੱਥੇ ਬਾਬਾ ਜੀ ਉਹਨਾਂ ਦਾ ਹੈੱਡਕੁਆਟਰ ਤਲਵੰਡੀ ਸਾਬੋ ਕੀ, ਤਖਤ ਦਮਦਮਾ ਸਾਹਿਬ, ਉੱਥੇ ਪੇਸ਼ ਹੋਣ, ਉੱਥੇ ਜਿਹੜੀ ਉਹ ਆਪਦੀ ਭੁੱਲ ਪੁਛਾਉਣ, ਫਿਰ ਪੰਥ ਮਾਫ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਵਾਹਿਗੁਰੂ ਜੀ ਕੀ ਫਤਿਹ।